ਕੋਈ ਵੀਡੀਓ ਅਸੀਂ ਪਾਉਂਦੇ ਆ ਜਾਂ ਬਹੁਤ ਲੋਕਾਂ ਦੇ ਕਮੈਂਟ ਅਸੀਂ ਪੜ੍ਹੇ ਨੇ ਕਿ ਇਹ ਤਾਂ ਲਾਲਚੀ ਨੇ, ਇਹਨਾਂ ਦਾ ਪਿਓ ਲਾਲਚੀ ਆ। ਭਾਈ, ਮਾਂ ਪਿਓ ਕਦੀ ਲਾਲਚੀ ਨਹੀਂ ਹੁੰਦਾ। ਜੇ ਉਹ ਲਾਲਚੀ ਹੁੰਦਾ ਤੇ ਉਹ ਤੁਹਾਨੂੰ ਸਿਖਾਉਂਦਾ, ਉਹ ਆਪਣਾ ਨਾ ਕਰਦਾ। ਮਾਂ ਪਿਓ ਕਦੀ ਲਾਲਚੀ ਨਹੀਂ ਹੁੰਦਾ। ਉਹ ਤਾਂ ਸਿਰਫ ਇਹ ਚਾਹੁੰਦੇ ਨੇ ਵੀ ਤੁਸੀਂ ਇਕੱਠੇ ਰਹੋ, ਤੁਸੀਂ ਆਪਸ ਵਿੱਚ ਮਿਲ ਕੇ ਰਹੋ। ਹੋਰ ਮਾਂ ਪਿਓ ਕੋਈ ਨਹੀਂ ਚਾਹੁੰਦਾ। ਜੇ ਕਿਸੇ ਨੂੰ ਕੋਈ ਇਹ ਵੀ ਹੈ ਕਿ ਮਤਲਬ ਵੀ ਅਸੀਂ ਜਾਵਾਂਗੇ, ਕਿਉਂਕਿ ਮੈਂ ਦੇਖੋ ਕੋਈ ਇਸ ਗੱਲ ਦਾ ਲਕੋ ਨਹੀਂਗਾ, ਆਪਾਂ ਤੁਸੀਂ ਮੇਰੇ ਭਰਾ ਹੋ, ਆਪਾਂ ਗੱਲ ਕਰ ਰਹੇ, ਮੈਂ ਦੁਨੀਆ ਨੂੰ ਵੀ ਦੱਸ ਰਹੀ ਹਾਂ।
ਜੀ।
ਕੋਈ ਕਿਸੇ ਦੇ ਦਿਲ 'ਚ ਇਹ ਵੀ ਹੋਵੇ ਵੀ ਅਸੀਂ ਘਰ ਜਾਵਾਂਗੇ ਤੇ ਮਤਲਬ ਸਾਡੇ ਤੋਂ ਮਤਲਬ ਐਦਾਂ ਕਰਨਗੇ, ਉਦਾਂ ਕਰਨਗੇ, ਉਹਨਾਂ ਨੂੰ ਕੋਈ ਲਾਲਚ ਨਹੀਂਗਾ। ਦੁਨੀਆ ਜਿਹੜੀ ਕਹਿੰਦੀ ਇਹਨਾਂ ਦਾ ਪਿਓ ਲਾਲਚੀ ਆ, ਇਹਨੇ ਤਾਂ ਆਪਣੀਆਂ ਕੁੜੀਆਂ ਨੂੰ ਇਦਾਂ ਕੀਤਾ, ਉਦਾਂ ਕੀਤਾ, ਉਹ ਤਾਂ ਸਟੈਪ ਨਹੀਂ ਲੈਂਦੇ ਜਲਦੀ ਕੋਈ, ਕਿਉਂਕਿ ਇੰਨੇ ਚਿਰ ਦਾ ਹੁਣ ਜੋਤੀ ਭੈਣ ਆ, ਉਹ ਰਹਿ ਰਹੇ ਨੇ। ਚਲੋ ਮੈਂ ਗਲਤੀ ਕੀਤੀ ਆ ਕੁਝ ਵੀ, ਉਹ ਉਦੋਂ ਨਹੀਂ ਬੋਲੇ, ਹੁਣ ਉਹਨਾਂ ਨੇ ਕੀ ਬੋਲ ਕੇ ਲੈਣਾ।